ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਜਗਮੋਹਨ ਸਿੰਘ ਹੈ ਜੀ।
ਠੀਕ ਹੋ ਜੀ। ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਕੁੜੀਆਂ ਵਾਲੇ ਸਕੂਲ ਕੋਲ ਘਰ ਆ ਜੀ ਆਪਣਾ।
ਠੀਕ ਹੋ ਜੀ। ਤੇ ਵੀਰ ਜਿਹੜੀਆਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਉਹਦਾ ਜੀ?
ਪੂਰਾ ਵਧੀਆ ਜੀ, ਮਾਲ ਇੱਕ ਦੋ ਦਿਨਾਂ ਬਾਅਦ ਵਿਕ ਜਾਂਦਾ ਜੀ ਮਾਲ, ਪਹਿਲੇ ਦਿਨ ਹੀ ਵਿਕ ਜਾਂਦਾ ਲਗਭਗ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਾਗ ਵਿਕਾਊ ਆ ਜੀ?
ਆਪਣੇ ਕੋਲੇ ਚਾਰ ਗਾਈਆਂ ਜੀ ਤੇ ਇੱਕ ਮੱਝ ਵਿਕਾਊ ਆ ਜੀ ਅੱਜ।
ਠੀਕ ਹੋ ਜੀ, ਪੰਜ ਨਾਗ ਆ ਕੁੱਲ।
ਹਾਂਜੀ, ਪੰਜ ਨਗ ਆ ਜੀ।
ਠੀਕ ਹੈ ਜੀ। ਦੱਸੋ ਜੀ, ਜਿਹੜੀ ਸਾਹਮਣੇ ਖੜੀ ਵੈੜ ਹੈ, ਕੀ ਡਿਟੇਲ ਹੈ ਜੀ ਇਹਦੀ?
ਇਹ ਯਾਨੀ ਕਿ ਦੋ ਕੁ ਘੰਟੇ ਹੋਏ ਸੂਈ ਨੂੰ, ਡੇਢ ਘੰਟਾ, ਤੇ ਵੱਛਾ ਦਿੱਤਾ ਜੀ ਤੇ ਜੇਰ ਜੂਰ ਵਧੀਆ ਪੈ ਗਈ ਆ, ਤੇ ਪੰਜ ਸੱਤ ਕਿਲੋ ਬੋਲਾ ਵੀ ਕੱਢਤਾ ਇਹਦਾ ਬਾਈ ਬੱਚਾ ਲਾ ਕੇ।
ਹਾਂਜੀ। ਅੱਛਾ, ਆ ਰਿਹਾ ਵੀਰੇ ਇਹਦਾ ਬੱਚਾ। ਪੰਜ ਸੱਤ ਕਿਲੋ ਬੋਲਾ ਕੱਢਤਾ ਬਾਈ ਜੀ ਆਪ।
ਹਾਂ ਵੀ ਕੱਢਤਾ ਜੀ, ਗਾਰੰਟੀ।
ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਸੂਈ ਆ ਬਾਈ ਜੀ।
ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਬਈ ਇਹ?
ਪਹਿਲੇ ਸੂਏ ਨੇ ਉਨੱਤੀ ਕਿਲੋ ਦੁੱਧ ਪਾਇਆ ਜੀ।
ਤੇ ਇਸ ਵਾਰੀ ਕਿੰਨਾ ਕਾਸ ਹੈ ਜੀ ਇਹ?
ਆਸ ਕਰਦੇ ਹਾਂ ਜਿਵੇਂ ਵੱਛੀ ਤਿਆਰ ਹੋਈ ਹੈ ਪੈਂਤੀ ਪਲੱਸ ਦੀ ਜੀ ਇਹ ਤੋਂ।
ਠੀਕ ਹੈ, ਹਵਾਨਾ ਦੇਖ ਸਕਦੇ ਹੋ ਬਾਈ, ਬਹੁਤ ਚੰਗਾ ਹਵਾਨਾ ਦੇਖ ਸਕਦੇ ਹੋ। ਅੱਠ ਨੌ ਕਿਲੋ ਵੀਰੇ ਬੋਲਾ ਕੱਢ ਚੁੱਕਿਆ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਵਹਿੜ ਆ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਕੱਢ ਲਈ ਵੀਰੇ ਬਾਹਰ ਮਾੜੀ।
ਓਏ
ਹਵਾਨਾ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਆ। ਚੰਗੀ ਵਹਿੜ ਆ, ਵੱਡੀ ਵਹਿੜ ਆ। ਪੈਂਤੀ ਲੀਟਰ ਪਲੱਸ ਦੁੱਧ ਕੱਢਣ ਦੀ ਆਸ ਹੈਗੀ ਆ। ਮਗਰ ਇਹਦੇ ਵੱਛਾ ਵੀਰੇ, ਦੋ ਘੰਟੇ ਹੋ ਗਏ ਸੂਈ ਨੂੰ, ਜੇਰ ਜੂਰ ਸਾਰਾ ਕੁਝ ਪੈ ਚੁੱਕਿਆ। ਬਾਈ ਕੋਲ ਤਕਰੀਬਨ ਸਾਰੇ ਚੰਗੇ ਪਸ਼ੂ ਹੁੰਦੇ ਆ, ਦੇਖ ਸਕਦੇ ਹੋ। ਬਾਕੀ ਤੁਸੀਂ ਵੀਡੀਓ ਵੇਖਦੇ ਹੀ ਆ ਬਾਈ ਦੀਆਂ, ਬਹੁਤ ਚੰਗਾ ਰਿਸਪੌਂਸ ਹੁੰਦਾ ਬਾਈ ਵੀਡੀਓ ਦਾ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਆ,
ਠੀਕ ਹੈ, ਠੰਡੀ ਵੀਰੇ ਜਿਵੇਂ ਮਰਜ਼ੀ।
ਦੇਖ ਸਕਦੇ ਹੋ ਬਾਈ ਤੁਸੀਂ। ਤੇ ਬਾਈ ਜੀ ਆਪਾਂ ਕੀ ਡਿਮਾਂਡ ਕਰਦੇ ਹਾਂ ਜੀ ਇਹਦੀ?
ਇਹਦਾ ਪਚਾਸੀ ਹਜ਼ਾਰ ਰੁਪਇਆ ਮੁੱਲ ਹੈ ਜੀ।
ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਹੋ ਜੀ। ਅਗਲੀ ਵਹਿੜ ਲਈ ਆ ਜਾਓ ਜੀ।
ਇਹ ਦਸ ਦਿਨਾਂ ਦੀ ਕੱਚੀ ਹੈ ਜੀ, ਤੀਜਾ ਸੂਆ ਸੂਣਾ ਇਹਨੇ ਜੀ।
ਠੀਕ ਹੋ ਜੀ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਕੱਢੇ ਜੀ?
ਅਠਾਈ ਉਨੱਤੀ ਕਿਲੋ ਪਾਇਆ ਜੀ ਇਹਨੇ, ਇਹ ਤੀਹ ਪਲੱਸ ਪਾਊਗੀ ਇਹ ਵੀ ਅੱਗੇ ਦਸ ਦਿਨ, ਹਫ਼ਤਾ ਦਸ ਦਿਨ ਕੱਚੀ ਹੈ ਜੀ।
ਠੀਕ ਹੋ ਜੀ। ਵੇਖ ਸਕਦੇ ਹੋ ਵੀਰੇ, ਬਾਡੀ ਬਣ ਬਾਡੀ ਬਣਤਰ ਦੀ ਚੰਗੀ ਆ। ਕੱਢ ਲਓ ਬਾਈ ਬਾਹਰ ਇਹਨੂੰ। ਰੰਗ ਰੂਪ ਦੀ ਵੀਰੇ ਬਹੁਤ ਜ਼ਿਆਦਾ ਸ਼ਾਨਦਾਰ ਆ। ਇੱਕ ਕੋਸ਼ਿਸ਼ ਹੁੰਦੀ ਆ ਬਈ ਤੁਸੀਂ ਘਰੇ ਬੈਠੇ ਖਰੀਦਦਾਰੀ ਕਰ ਸਕੋ ਚੰਗੇ ਪਸ਼ੂਆਂ ਦੀ। ਹਵਾਨਾ ਤੁਸੀਂ ਵੇਖ ਸਕਦੇ ਹੋ। ਅੱਠ ਦਸ ਦਿਨਾਂ ਦੀ ਹਜੇ ਕੱਚੀ ਆ। ਤੀਜਾ ਸੂਆ ਸੂਣਾ ਵੈੜ ਨੇ। ਤੀਹ ਲੀਟਰ ਦੁੱਧ ਇਹ ਕੱਢੂਗੀ ਵੀਰੇ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਤੋਰਾ ਦੇਖ ਸਕਦੇ ਹੋ ਬਈ ਤੁਸੀਂ, ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਬਾਈ ਜੀ, ਆਪਾਂ ਇਹਦੀ ਕੀ ਡਿਮਾਂਡ ਕਰਦੇ ਹਾਂ ਜੀ?
ਇਹਦਾ ਅੱਸੀ ਹਜ਼ਾਰ ਰੁਪਇਆ ਮੁੱਲ ਹੈ ਜੀ।
ਮੌਕੇ ਤੇ ਮਾਨਤਾਨ ਕੀਤਾ ਜਾਊਗਾ?
ਹਾਂ, ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੋ ਜੀ। ਅਗਲੀ ਵੈੜ ਵਾਲੀ ਆ ਜਾਓ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਕੱਲ੍ਹ ਤੜਕੇ ਸੂਈ ਹੈ ਬਾਈ ਜੀ, ਵੱਛੀ ਦਿੱਤੀ ਹੈ ਇਹਨੇ, ਉਹ ਬਾਹਰ ਵੱਛੀ ਖੜੀ ਹੈ, ਯਾਨੀ ਕਿ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੋ ਗਿਆ ਥੱਲੇ ਹੁਣ ਇਸ ਟਾਈਮ ਡੱਬੇ ਮਾਰਦਾ।
ਠੀਕ ਹੋ ਜੀ। ਠੀਕ ਹੋ। ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ।
ਤੇ ਸੱਜਰ ਦਾ ਕੀ ਰਿਕਾਰਡ ਰਿਕੂਡ ਆ ਵੀਰੇ ਦੁੱਧ ਦਾ?
ਇਹ ਪਹਿਲੇ ਤੋਂ ਅਠਾਰਾਂ ਕਿਲੋ ਦੁੱਧ ਪਾਇਆ ਜੀ, ਵੀਹ ਕਿਲੋ ਦੁੱਧ ਪਾਊਗੀ ਮੋਹਨ ਹੈ ਜੀ, ਚੌਦਾਂ ਪੰਦਰਾਂ ਕਿਲੋ ਬੋਲਾ ਨੈਟ ਤਿਆਰ ਹੈ ਜੀ।
ਤੇ ਇਸ ਵਾਰੀ ਕਿੰਨੀ ਕੁ ਆਸ ਹੈਗੀ ਜੀ? ਠੀਕ ਹੋ ਜੀ। ਕੱਢ ਲਓ ਬਾਹਰ ਜੀ ਮਾੜਾ ਜਿਹਾ। ਮਗਰ ਇਹਦੇ ਵੱਛੀ ਆ ਬਾਈ, ਕੱਲ੍ਹ ਸੂਈ ਆ, ਵੀਹ ਲੀਟਰ ਦੁੱਧ ਪਾਉਣ ਦੀ ਆਸ ਹੈਗੀ ਆ। ਆਹ ਵੱਛੀ ਬਾਈ ਜੀ ਇਹਦੀ, ਆਹ ਵੱਛੀ ਆ ਵੀਰੇ।
ਹਾਂ, ਵੱਛੀ ਆ।
ਵੱਛੀ ਦੀ ਕੁਆਲਿਟੀ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ,
ਆ ਜਾ ਮੁੰਡੇ ਦਾ।
ਦੇਖ ਸਕਦੇ ਹੋ ਬਾਈ, ਚੰਗਾ ਹਵਾਨਾ, ਥਣ ਬੰਨੇ ਦੀ ਚੰਗੀ ਆ। ਵੱਛੀ ਵੇਖ ਸਕਦੇ ਹੋ ਵੀਰੇ, ਆਹ ਵੱਛੀ ਆ ਇਹਦੀ, ਰੰਗ ਰੂਪ ਦੀ ਚੰਗੀ ਆ ਵੈੜ ਵੀ। ਦੂਜਾ ਸੂਆ ਸੂਈ ਆ, ਕੱਲ੍ਹ ਸੂਈ ਆ ਵੀਰੇ। ਵੀਹ ਲੀਟਰ ਦੁੱਧ ਕੱਢਣ ਦੀ ਆਸ ਹੈਗੀ ਆ। ਮਗਰ ਇਹਦੇ ਵੱਛੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ ਬਾਹਠ ਹਜ਼ਾਰ ਰੁਪਇਆ ਬਾਈ ਜੀ।
ਮੌਕੇ ਤੇ ਮਾਨਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ। ਲਾਸਟ ਵੈੜ ਵਾਲੀ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਜੀ, ਕੱਲ੍ਹ ਸੂਈ ਹੈ ਜੀ।
ਠੀਕ ਹੋ ਜੀ।
ਇਹ ਥੱਲੇ ਹੋਊਗਾ ਯਾਨੀ ਕਿ ਅੱਠ ਨੌ ਕਿਲੋ ਬੋਲਾ ਹੋਊਗਾ ਜੀ, ਵੱਛੀ ਦਿੱਤੀ ਹੈ ਇਹਨੇ ਜੀ।
ਕਿਹੜੇ ਸੂਏ ਜੀ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ। ਤੇ ਦੂਜੇ ਦਾ ਕੀ ਰਿਕਾਰਡ ਆ ਜੀ?
ਇਹਨੇ ਸੋਲਾਂ ਕਿਲੋ ਦੁੱਧ ਪਾਇਆ ਬਾਈ ਜੀ, ਸਤਾਰਾਂ ਅਠਾਰਾਂ ਕਿਲੋ ਪਾ ਦੂਗੀ ਜੀ ਮੌਜ ਨਾਲ।
ਠੀਕ ਹੋ। ਤੇ ਇਸ ਵਾਰੀ ਕਿੰਨੀ ਕੁ ਆਸ ਹੈਗੀ? ਮਗਰ ਇਹਦੇ ਹੀ ਵੱਛੀ ਹੈ ਜੀ।
ਹਾਂ, ਮੱਛੀ ਹੈ ਇਹਦੇ ਮਗਰ ਜੀ।
ਵੇਖ ਸਕਦੇ ਹੋ ਵੀ ਕ੍ਰਾਸ ਬਰੀਡ ਦੀ ਆ, ਥੋੜਾ ਦਰਮਿਆਨਾ ਕੱਦ ਆ। ਕੱਢ ਲਓ ਬਾਹਰ ਬਾਈ ਜੀ।
ਬੱਚਿਆਂ ਦਾ ਭਲਾ ਚੱਲ ਚੱਲ ਪੁੱਤ, ਆਹ ਖੜੀ ਵੱਛੀ ਜੀ।
ਠੀਕ ਹੈ ਜੀ। ਆਹ ਵੱਛੀ ਹੈ ਵੀਰੇ, ਵੱਛੀ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਲੰਮਾ ਥਣ ਆ, ਦਰਮਿਆਨੇ ਕੱਦ ਦੀ ਆ, ਪਿੱਠ ਪੁੜੇ ਦੀ ਚੰਗੀ ਆ, ਕ੍ਰਾਸ ਬਰੀਡ ਦੀ ਆ ਬਾਈ। ਜਿਹੜੇ ਭਰਾ ਕ੍ਰਾਸ ਬਰੀਡ ਦੀ ਲੈਣਾ ਚਾਹੁੰਦੇ ਆ, ਚੰਗੀ ਗਾਇ ਵੈੜ ਆ ਵੀਰੇ।
ਸਤਾਰਾਂ ਕੁ ਲੀਟਰ ਦੁੱਧ ਦੀ ਕੰਪੈਸਿਟੀ ਹੈਗੀ ਹੈ ਵੈੜ ਦੀ। ਵੱਡੇ ਮੁੱਲ ਵਾਲੀਆਂ ਵੀ ਵੈੜਾਂ ਬਾਈ ਕੋਲ, ਛੋਟੇ ਮੁੱਲ ਵਾਲੀਆਂ ਵੀ ਵੈੜਾਂ। ਬਾਈ ਜੀ, ਇਹਦਾ ਕੀ ਡਿਮਾਂਡ ਆ ਜੀ ਆਪਣੀ?
ਇਹਦੇ ਬਵੰਜਾ ਹਜ਼ਾਰ ਰੁਪਏ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਕੀਤਾ ਜੀ?
ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੋ ਜੀ। ਲਾਸਟ ਲਈ ਆ ਜਾਓ ਵੀਰੇ, ਮੱਝ ਦੀ ਡਿਟੇਲ ਪੁੱਛਦੇ ਹਾਂ ਬਾਈ ਤੋਂ। ਉਧਰ ਪਸ਼ੂ ਬੰਨੇ ਹੋਏ ਆ ਥਾਂ ਦੀ ਪ੍ਰੋਬਲਮ ਕਰਕੇ। ਹਾਂਜੀ, ਦੱਸੋ ਜੀ, ਮੱਝ ਦੀ ਕੀ ਡਿਟੇਲ ਹੈ ਜੀ?
ਇਹ ਅੱਜ ਸੁਬਾਹ ਸੂਈ ਹੈ ਜੀ।
ਠੀਕ ਹੋ ਜੀ।
ਬੋਲਾ ਬੋਲਾ ਜਾਣੀ ਕਿ ਦੋ ਢਾਈ ਕਿਲੋ ਚੋਤਾ ਇਹਦਾ।
ਠੀਕ ਹੋ ਜੀ।
ਕੱਟਾ ਦਿੱਤਾ ਜੀ, ਤੀਜਾ ਸੂਆ ਸੂਈ ਹੈ।
ਤੀਜਾ ਸੂਆ ਮੱਝ ਹੈ ਜੀ।
ਹਾਂਜੀ।
ਠੀਕ ਹੋ ਜੀ, ਤੀਜਾ ਸੂਆ ਸੂਈ ਆ। ਵੇਖ ਸਕਦੇ ਹੋ ਵੀਰੇ, ਸਿੰਗ ਥੋੜੇ ਖੁੱਲੇ ਆ, ਬਾਡੀ ਬਣਤਰ ਦੀ ਚੰਗੀ ਆ। ਕੱਢ ਲਓ ਬਾਹਰ ਬਾਈ ਜੀ ਇਹਨੂੰ। ਦੂਜੇ ਸੂਏ ਦਾ ਕੀ ਸੀਗਾ ਬਾਈ ਇਹਦਾ ਦੁੱਧ?
ਇਹਨੇ ਗਿਆਰਾਂ ਕਿਲੋ ਦੁੱਧ ਪਾਇਆ ਵਿੱਚ, ਬਾਰਾਂ ਕਿਲੋ ਦੁੱਧ ਦੇ ਦੂਗੀ ਮੌਜ ਨਾਲ।
ਠੀਕ ਹੋ ਜੀ। ਬਾਰਾਂ ਲੀਟਰ ਦੁੱਧ ਦੇਣ ਦੀ ਕੰਪੈਸਿਟੀ ਹੈਗੀ ਆ ਮੱਝ ਦੀ ਬਾਈ। ਵੇਖ ਲਓ ਬਾਈ, ਬੱਚੇ ਦਾ ਮੋਹ ਪੂਰਾ ਕਰਦੀ ਆ। ਮਗਰ ਇਹਦੇ ਕੱਟਾ। ਹੁਣ ਖਾਲੀ ਕੀਤੀ ਹੋਈ ਹੈ ਜੀ ਆਪਣੀ?
ਹਾਂਜੀ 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 ਵੀਰੇ।
ਠੀਕ ਹੋ ਜੀ। ਦੇਖ ਸਕਦੇ ਹੋ ਵੀ ਥਣਾਂ ਦੀ ਕੁਆਲਿਟੀ ਚੰਗੀ ਆ। ਬਾਈ, ਚਵਾਈ ਚ ਕਿੱਦਾਂ ਜੀ ਇਹ?
ਪੂਰੀ ਵੀਰੇ ਸੀਲ ਠੰਡੀ ਜਮਾਂ।
ਠੀਕ ਹੋ ਜੀ। ਤੇ ਕੀ ਡਿਮਾਂਡ ਕਰਦੇ ਵੀਰ ਆਪਾਂ ਇਹਦੀ?
ਇਹ ਅੱਸੀ ਹਜ਼ਾਰ ਰੁਪਇਆ ਵੀਰੇ।
ਮੌਕੇ ਤੇ ਮਾਣ ਤਾਨ ਕੀਤਾ ਜੋ?
ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਸੱਤਰ ਜ਼ੀਰੋ ਨੱਬੇ ਜੀ ਚਾਲੀ ਤਿੰਨ ਪਚਾਨਵੇਂ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਸੱਤਰ ਜ਼ੀਰੋ ਨੱਬੇ ਚਾਲੀ ਤਿੰਨ ਪਚਾਨਵੇਂ ਜੀ।
ਇਹ ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਚਾਰਾਂ ਵਹਿੜਾਂ ਵਿੱਚੋਂ ਕੋਈ ਵਹਿੜ ਚੰਗੀ ਲੱਗਦੀ ਆ ਤੇ ਬਾਈ ਨਾਲ ਤੁਸੀਂ ਜ਼ਰੂਰ ਕੰਟੈਕਟ ਕਰੋ। ਤੇ ਬਾਈ ਕਮੈਂਟ ਕਰਕੇ ਦੱਸਿਓ ਆਹ ਵਹਿੜ ਕਿੱਦਾਂ ਲੱਗੀ ਤੁਹਾਨੂੰ ਜਿਹੜੀ ਸਾਹਮਣੇ ਖੜੀ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.